ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਪਲਾਜੋ ਦੀ ਕਟਿੰਗ ਕਰ ਰਹੇ ਹਾਂ। ਇਹ ਤੁਸੀਂ ਚਾਰੇ ਤਾਂ ਫੋਲਡ ਕਰਕੇ ਵਿਛਾ ਲੈਣਾ। ਖੁੱਲੀ ਸਾਈਡ ਮੇਰੇ ਵਾਲੀ ਸਾਈਡ ਆ ਜੀ, ਬੰਦ ਸਾਈਡ ਆਪਾਂ ਪਰਲੀ ਸਾਈਡ ਤੇ ਰੱਖੀ ਹੋਈ ਆ। ਚਾਰੇ ਪੀਸਾਂ ਨੂੰ ਤੁਸੀਂ ਇਸ ਤਰ੍ਹਾਂ ਕਰ ਲੈਣਾ ਪ੍ਰੈਸ ਕਰਕੇ ਚੰਗੀ ਤਰ੍ਹਾਂ। ਫਿਰ ਆਪਾਂ ਨੇ ਢਾਈ ਇੰਚ ਨੀਚੇ ਫੋਲਡ ਕਰਨ ਵਾਸਤੇ ਕੱਪੜਾ ਛੱਡ ਦੇਣਾ ਜੀ। ਇਹ ਆਪਾਂ ਸਿੱਧੀ ਨਿਸ਼ਾਨੀ ਕਰ ਲੈਣੀ ਹੈ। ਇਹ ਆਪਣੇ ਪਲਾਜੋ ਦੀ ਲੈਂਥ ਹੈਗੀ ਆ ਸਾਢੇ ਛੱਤੀ ਇੰਚ। ਦੇਖੋ ਹੁਣ ਆਪਾਂ ਕਿਸ ਤਰ੍ਹਾਂ ਨਿਸ਼ਾਨੀ ਲਗਾ ਰਹੇ ਹਾਂ। ਸਾਢੇ ਛੱਤੀ ਇੰਚ ਲੈਂਥ, ਆਪਾਂ ਸਾਢੇ ਪੈਂਤੀ ਇੰਚ ਤੇ ਨਿਸ਼ਾਨੀ ਲਗਾਉਣੀ ਹੈ। ਸਾਢੇ ਪੈਂਤੀ ਤੇ ਨਿਸ਼ਾਨੀ ਲਗਾ ਕੇ ਇਹਨੂੰ ਆਪਾਂ ਸਿੱਧੀ ਕਰ ਲੈਣਾ ਜੀ। ਹੁਣ ਜੀ ਆਪਣੀ ਭੈਣ ਦੀ ਹਿੱਪ ਹੈਗੀ ਹੈ ਜੀ ਬਾਈ ਇੰਚ, ਠੀਕ ਹੈ ਜੀ। ਬਾਈ ਇੰਚ ਦੀ ਆਪਾਂ ਝੋਲੀ ਲਵਾਂਗੇ ਗਿਆਰਾਂ ਇੰਚ। ਇੱਧਰ ਵੀ ਆਪਾਂ ਨੇ ਗਿਆਰਾਂ ਇੰਚ ਦੀ ਨਿਸ਼ਾਨੀ ਲਗਾ ਲੈਣੀ ਹੈ। ਭੈਣ ਇੱਥੋਂ ਆਪਾਂ ਨੇ ਭੈਣ ਦੀ ਇੱਧਰੋਂ ਆਪਾਂ ਨੇ ਅੱਧਾ ਇੰਚ ਛੱਡਣਾ ਗਾ ਕੱਪੜਾ ਸਾਰੇ ਪਾਸਿਓਂ, ਕੰਨੀ ਵਾਲੀ ਸਾਈਡ ਤੋਂ ਅੱਧਾ ਅੱਧਾ ਇੰਚ ਆਪਾਂ ਇੱਥੋਂ ਵੀ ਕਟਿੰਗ ਕਰਨੀ ਆ। ਇੱਥੇ ਵੀ ਆਪਾਂ ਨਿਸ਼ਾਨੀ ਲਗਾ ਕੇ ਨੀਚੇ ਆਪਾਂ ਮੂਹਰੀ ਵਾਲੀ ਸਾਈਡ ਤੇ ਵੀ ਨਿਸ਼ਾਨੀ ਲਗਾਉਣੀ ਆ। ਇਹ ਆਪਾਂ ਕਟਿੰਗ ਦੇ ਵਿੱਚ ਕੱਪੜਾ ਲਵਾਂਗੇ। ਇੱਥੋਂ ਆਪਾਂ ਨੇ ਚੌਦਾਂ ਇੰਚ ਰੱਖਣਾ ਹੈ। ਭੈਣ ਦੀ ਥਾਈ ਹੈਗੀ ਆ, ਪੱਟ ਜਿਹਨੂੰ ਆਪਾਂ ਕਹਿੰਦੇ ਨੇ, ਉਹ ਚੌਦਾਂ ਇੰਚ ਹੈ। ਇੱਥੋਂ ਆਪਾਂ ਰੱਖਾਂਗੇ ਸਾਢੇ ਗਿਆਰਾਂ ਇੰਚ। ਇੱਥੋਂ ਆਪਾਂ ਹਿੱਪ ਦੇ ਅਕੋਰਡਿੰਗ ਹੀ ਨਾਪ ਲੈਣਾ, ਤੁਸੀਂ ਇੱਥੋਂ ਸਾਢੇ ਗਿਆਰਾਂ ਇੰਚ ਰੱਖ ਸਕਦੇ ਹੋ। ਇੱਥੋਂ ਆਪਾਂ ਨੇ ਚੌਦਾਂ ਰੱਖੇ, ਹੁਣ ਆਪਾਂ ਅੰਦਰ ਨੂੰ ਡਾਊਨ ਕਰਾਂਗੇ ਇਹ ਸਾਢੇ ਗਿਆਰਾਂ ਇੰਚ। ਉੱਪਰੋਂ ਉੱਪਰੋਂ ਆਪਣਾ ਮਾਰਜਨ ਢਾਈ ਇੰਚ ਰਹਿ ਜਾਊਗਾ ਜੀ। ਇੱਧਰੋਂ ਆਪਾਂ ਨੇ ਨੀਚੇ ਝੋਲੀ ਵਾਲੇ ਪਾਸੇ ਦੋ ਇੰਚ ਦਾ ਨਿਸ਼ਾਨ ਲਗਾਉਣਾ ਹੈ। ਇੱਥੋਂ ਆਪਾਂ ਨੇ ਇਸ ਤਰ੍ਹਾਂ ਗੁਲਾਈ ਕਰ ਦੇਣੀ ਹੈ। ਹੁਣ ਆਪਾਂ ਨੇ ਚੌਦਾਂ ਇੰਚ ਦਾ ਨੀਚੇ ਨਿਸ਼ਾਨ ਲੈਣਾ, ਚੌਦਾਂ ਦਾ ਆਪਾਂ ਨੇ ਹਾਫ ਕਰ ਲੈਣਾ ਹੈ ਸੱਤ। ਸਾਢੇ ਛੇ ਇੰਚ ਭੈਣ ਦੀ ਮੂਹਰੀ ਹੈ, ਸਾਢੇ ਤਿੰਨ ਤਿੰਨ ਦਾ ਆਪਾਂ ਨੇ ਸਾਈਡਾਂ ਤੇ ਨਿਸ਼ਾਨ ਲਗਾ ਲੈਣਾ ਸੈਂਟਰ ਕਰਕੇ। ਹੁਣ ਆਪਾਂ ਫੱਟੀ ਦੇ ਨਾਲ ਇਹਦੀ ਆਪਾਂ ਗੁਲਾਈ ਕਰਾਂਗੇ। ਇੱਧਰ ਨੂੰ ਆਪਾਂ ਨੇ ਵੱਧ ਰੱਖਣਾ ਹੈ। ਹੁਣ ਆਪਾਂ ਨੇ ਫੱਟੇ ਨੂੰ ਇਸ ਤਰ੍ਹਾਂ ਕਰ ਲੈਣਾ ਹੈ।
ਅੱਧਾ ਇੰਚ ਆਪਾਂ ਨੇ ਝੋਲੀ ਕੰਨੀ ਡਾਊਨ ਕਰਨਾ ਹੈ। ਹੁਣ ਆਪਾਂ ਸਿਰਫ ਦੋ ਪੀਸਾਂ ਨੂੰ ਚੱਕ ਕੇ ਕਟਿੰਗ ਕਰਾਂਗੇ। ਇੱਕ ਸਾਈਡ ਦੀ ਝੋਲੀ ਵਾਲੇ ਪਾਸੇ ਦੀ ਹੀ ਕਟਿੰਗ ਕਰਾਂਗੇ, ਦੋ ਪੀਸਾਂ ਨੂੰ ਚੱਕ ਕੇ। ਹੁਣ ਇਹਨੂੰ ਆਪਾਂ ਨੇ ਇਸ ਤਰ੍ਹਾਂ ਚੱਕ ਲੈਣਾ ਹੈ। ਬਾਕੀ ਕੱਪੜਾ ਤੁਸੀਂ ਸਾਰਾ ਹੀ ਐਵੇਂ ਵਿਸਿਆ ਰਹਿਣ ਦਿਓ, ਇਹਨੂੰ ਨਾ ਚੱਕੋ। ਹੁਣ ਤੁਸੀਂ ਫੱਟੀ ਦੇ ਨਾਲ ਨਿਸ਼ਾਨ ਸਾਰੇ ਸਿੱਧੇ ਕਰ ਲੈਣੇ ਆ। ਨੀਚੇ ਵਾਲਾ ਨਿਸ਼ਾਨ ਵੀ ਇਸ ਤਰ੍ਹਾਂ ਹੀ ਸਿੱਧਾ ਕਰ ਲੈਣਾ। ਹੁਣ ਆਪਣੇ ਢਾਈ ਇੰਚ ਰੱਖਣਾ ਜੀ ਝੋਲੀ ਦਾ ਮਾਰਜਨ ਬੈਕ ਵਾਲੇ ਪੀਸ ਦਾ। ਢਾਈ ਆਪਾਂ ਇੱਥੋਂ ਲਵਾਂਗੇ, ਤਿੰਨ ਇੰਚ ਆਪਾਂ ਉੱਪਰ ਨੂੰ ਲਵਾਂਗੇ ਜੀ। ਇੱਥੋਂ ਆਪਾਂ ਬਰਾਬਰ ਰੱਖਾਂਗੇ ਜੀ। ਦੋ ਇੰਚ ਆਪਾਂ ਥਾਈਜ਼ ਇਹਦੇ ਕੋਲੋਂ, ਥਾਈਜ਼ ਕੋਲੋਂ ਲਵਾਂਗੇ, ਪਿੰਜਣੀਆਂ ਕੋਲੋਂ। ਦੋ ਇੰਚ ਆਪਾਂ ਨੀਚੋਂ ਉੱਪਰੋਂ ਤੋਂ ਲਵਾਂਗੇ। ਹੁਣ ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਇਹ ਤੁਸੀਂ ਬੈਕ ਵਾਲਾ ਪੀਸ ਵਧਾ ਕੇ ਹੀ ਲੈਣਾ ਜਦੋਂ ਵੀ ਲੈਣਾ। ਹੁਣ ਆਪਾਂ ਇੱਧਰੋਂ ਸਾਈਡਾਂ ਤੋਂ ਕੱਟ ਕੇ ਹੁਣ ਇਹਨੂੰ ਆਪਾਂ ਇਹਦੇ ਨਾਲ ਨਿਸ਼ਾਨ ਤੇ ਨਾਲ ਰੱਖ ਲੈਣਾ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਇਹ ਆਪਣਾ ਪਲਾਜੋ ਕਟਿੰਗ ਹੋ ਗਿਆ ਜੀ। ਹੁਣ ਆਪਾਂ ਨੇ ਕੱਪੜਾ ਕਟਿੰਗ ਕਰਨਾ ਜੀ। ਇਹ ਆਪਣਾ ਪੰਦਰਾਂ ਇੰਚ ਹੈ ਜੀ। ਹੁਣ ਆਪਾਂ ਇਹ ਪੰਦਰਾਂ ਇੰਚ ਲੈਣਾ ਜੀ ਪਾਕਟ ਵਾਸਤੇ ਕੱਪੜਾ। ਸੱਤ ਇੰਚ ਆਪਾਂ ਇਹਦੀ ਚੌੜਾਈ ਲਵਾਂਗੇ।
ਇਹਨੂੰ ਆਪਾਂ ਕਟਿੰਗ ਕਰ ਲੈਣਾ ਹੈ। ਦੋ ਇੰਚ ਦੀ ਆਪਾਂ ਇਹਦੀ ਗੁਲਾਈ ਪਾਵਾਂਗੇ। ਹੁਣ ਆਪਾਂ ਬੈਲਟ ਵਾਸਤੇ ਕੱਪੜਾ ਕਟਿੰਗ ਕਰਾਂਗੇ। ਦੋ ਦੋ ਇੰਚ ਕੱਪੜਾ ਲਵਾਂਗੇ ਆਪਾਂ, ਚਾਰ ਇੰਚ ਤੱਕ ਪੱਟੀ ਲਾਉਣੀ ਆ। ਤੁਸੀਂ ਦੋ ਇੰਚ ਦਾ ਨਿਸ਼ਾਨ ਲਗਾ ਕੇ ਸਾਰੀ ਪੱਟੀ ਕੱਟ ਲੈਣੀ ਹੈ। ਸਾਰੀ ਪੱਟੀ ਆਪਾਂ ਨੇ ਕੱਟ ਲੈਣੀ ਹੈ। ਇਹ ਆਪਾਂ ਪੱਟੀ ਲਗਾਵਾਂਗੇ ਉੱਪਰ ਬੈਲਟ ਤੇ।